ਬੋਲੇ ਸੋ ਨਿਹਾਲ।
ਨੰਬਰਦਾਰ ਕਰਨੈਲ ਸਿੰਘ, ਪਿੰਡ ਜਸਤਰਵਾਲ ਦਾ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਸਰਦਾਰ ਪਲਵਿੰਦਰ ਸਿੰਘ ਨੂੰ ਸਰਪੰਚ ਚੁਣਿਆ। ਸਾਨੂੰ ਆਸ ਆ ਕਿ ਸਾਰੇ ਪਿੰਡ ਦਾ ਸਹਿਯੋਗ ਦੇ ਨਾਲ ਬਣੇ ਨੇ, ਸਾਰੇ ਪਿੰਡ ਦਾ ਕੰਮ ਐਨ ਨੇਕ ਨੀਤ ਨਾਲ ਕਰਨਗੇ ਤੇ ਗਾਂਹ ਵਾਸਤੇ ਵੀ ਆਪਣੀ ਸੋਭਾ ਖੱਟਣਗੇ। ਸਾਡੇ ਪਿੰਡ ਤੇ ਮਾਣ ਆ, ਜਿਨ੍ਹਾਂ ਨੇ ਸਾਰੇ ਪਿੰਡ ਨੇ ਸਹਿਯੋਗ ਦੇ ਕੇ ਇੱਕ ਨੂੰ ਚੁਣਿਆ, ਉਹ ਦੂਜਾ ਬੰਦਾ ਕੋਈ ਵੀ ਕੰਮ ਨਹੀਂ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਾਰੇ ਨਗਰ ਦਾ। ਸੋ ਜਿਨ੍ਹਾਂ ਨੇ ਆਪਣੇ ਬਲਦੇਵ ਸਿੰਘ ਮਿਆਦੀਆਂ ਨੇ ਉਹਦੇ ਰਹਿਨੁਮਾਈ ਹੇਠ ਇਹਨਾਂ ਨੇ ਸਰਪੰਚ ਚੁਣਿਆ ਤੇ ਆਪਾਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਲਵਿੰਦਰ ਸਿੰਘ, ਪਿੰਡ ਜਸਤਰਵਾਲ। ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਅੱਜ ਮੈਨੂੰ ਸਰਪੰਚ ਚੁਣਿਆ ਗਿਆ ਆ। ਸਾਰੀਆਂ ਹੀ ਪਾਰਟੀਬਾਜ਼ੀ ਤੋਂ ਉੱਠ ਕੇ ਮੈਂ ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਬਹੁਤ ਬਹੁਤ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਤੇ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਮੈਂ ਸਰਦਾਰ ਬਲਦੇਵ ਸਿੰਘ ਮਿਆਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ ਇਸ ਕਾਰਜ ਨੂੰ ਪੂਰਾ ਕਰਨ ਦੇ ਵਿੱਚ।